ਜੀ ਕੀ ਫਤਿਹ ਜੀ। ਬਾਬਾ ਜੀ, ਸਾਨੂੰ ਦੱਸੋ, ਜਾਣਕਾਰੀ ਦਿਓ ਕਿ ਕਿਹੜੇ ਰੂਟਾਂ ਤੇ ਬਾਬਾ ਜੀਵਨ ਸਿੰਘ ਜੀ ਦਾ ਜੋ ਨਗਰ ਕੀਰਤਨ ਹਰ ਸਾਲ ਬਾਅਦ ਕੱਢਦੇ ਤੁਸੀਂ?
ਹਾਂਜੀ। ਜਨਨੀ ਜਨੇਤਾ ਭਗਤ ਜਨ ਤੈਂ ਦਾਤਾ ਕਿਆ ਸੂਰ, ਮੈਤੇ ਜਨਨੀ ਬਾਜਰੇ ਕਾਹੇ ਗਵਾਹੇ ਨੂਰ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਕਾਓ, ਕੇ ਤੁਝ ਮਾਡਿਓ ਸੂਰਮਾ ਅਬਜੂ ਜਨ ਕੋ ਦਾਉ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਸਾਡੀ ਖੇਤ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti channel ਦੇ ਨਾਲ ਜੁੜੇ ਹੋਏ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਿੱਧੂ ਸਾਹਿਬ, ਤੁਸੀਂ ਸਵਾਲ ਕੀਤਾ ਕਿ ਨਗਰ ਕੀਰਤਨ ਜਿਹੜਾ ਵਾ ਕਿੰਨਵਾਂ ਵਾ ਤੇ ਕਿਹੜੇ ਰੂਟਾਂ ਤੇ ਚੱਲ ਚੱਲਦਾ।
ਹਾਂਜੀ।
ਦੇਖੋ, ਸਭ ਤੋਂ ਪਹਿਲਾਂ ਤੇ ਆਪਾਂ ਇਹ ਗੱਲ ਕਰ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਦਿਹਾੜਾ ਵਾ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਹੋ ਰਹੀ ਹੈ।
ਹਾਂਜੀ।
ਹਾਂਜੀ। ਫਿਰ ਜਿਹੜਾ ਭਾਈ ਜੈਤਾ ਜੀ ਪਾਵਨ ਸੀਸ ਲੈ ਕੇ ਆਏ ਸੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਛ- ਪੰਜਾਂ ਪੜਾਵਾਂ ਦੇ ਵਿੱਚ। ਪਹਿਲਾ ਪੜਾਅ ਇਹਨਾਂ ਦਾ ਜਦੋਂ ਚੱਲਦੇ ਦਿੱਲੀ ਤੋਂ ਸੀਸਗੰਜ ਤੋਂ ਅ, ਚਾਂਦਨੀ ਚੌਕ ਤੋਂ ਚੱਲਦੇ ਆ ਤੇ ਸਿੱਧਾ ਇਹ ਚੱਲਦੇ ਆ ਬਾਗਪਤ ਪਹੁੰਚਦੇ ਯੂਪੀ 'ਚ, ਉਸ ਤੋਂ ਬਾਅਦ ਤਰਾਵੜੀ ਪਹੁੰਚਦੇ ਆ, ਤਰਾਵੜੀ ਤੋਂ ਬਾਅਦ ਅੰਬਾਲਾ ਪਹੁੰਚਦੇ ਆ, ਅੰਬਾਲਾ ਤੋਂ ਬਾਅਦ ਨਾਭਾ ਦੀ ਧਰਤੀ ਤੇ ਪਹੁੰਚਦੇ ਆ, ਨਾਭਾ ਤੋਂ ਬਾਅਦ ਤੇ ਕੀਰਤਪੁਰ ਦੀ ਧਰਤੀ ਤੇ ਪਹੁੰਚਦੇ ਆ ਤੇ ਕੀਰਤਪੁਰ ਦੀ ਧਰਤੀ ਤੋਂ ਫਿਰ ਅਨੰਦਪੁਰ ਸਾਹਿਬ ਜਿਹੜਾ ਸ਼ਹੀਦ ਦਾ ਸੰਸਕਾਰ ਕੀਤਾ ਜਾਂਦਾ। ਉਦੋਂ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਗਲ ਨਾਲ ਲਾਇਆ ਵਾ, ਗਲਵੱਕੜੀ ਚ ਲਿਆ ਵਾ, ਤੇ ਅਰੰਗੇਟਾ ਗੁਰੂ ਕਾ ਬੇਟਾ ਜਿਹੜਾ ਖਿਤਾਬ ਦਿੱਤਾ, ਉਹ ਵੀ ਸਾਢੇ ਤਿੰਨ ਸੌ ਸਾਲਾਂ।
ਹਾਂਜੀ। ਹਮ, ਅੱਛਾ ਜੀ।
ਇਹ ਪ੍ਰੋਗਰਾਮ ਜਿਹੜੇ ਆ ਕਿ ਗੁਰੂ ਤੇਗ ਬਹਾਦਰ ਸ਼ਹੀਦੀ ਦਾ ਉਹ ਸਾਢੇ ਤਿੰਨ ਸੌ ਸਾਲਾਂ, ਭਾਈ ਮਤੀ ਦਾ, ਭਾਈ ਸਤੀ ਦਾ, ਭਾਈ ਦਿਆਲਾ ਜੀ, ਉਹਨਾਂ ਦਾ ਸਾਢੇ ਤਿੰਨ ਸੌ ਸਾਲ ਸਾਲਾਂ ਦਾ, ਤੇ ਜਿਹੜਾ ਖਿਤਾਬ ਦਿੱਤਾ ਵਾ ਉਹ ਵੀ ਅਰੰਗੇਟਾ ਗੁਰੂ ਕਾ ਬੇਟਾ, ਉਹ ਵੀ ਸਾਢੇ ਤਿੰਨ ਸੌ ਸਾਲਾਂ।
ਹਾਂਜੀ।
ਹੁਣ ਨਗਰ ਕੀਰਤਨ ਆਪਾਂ ਜਦੋਂ ਕਿ ਆਪਾਂ ਜੀ ਬਾਬਾ ਜੀਵਨ ਸਿੰਘ ਦਾ ਲਾਉਂਦੇ ਆ ਇਤਿਹਾਸ, ਉਹ ਬਾਈ ਦਸੰਬਰ ਤੇ ਸਤਾਰਾਂ ਸੌ ਚਾਰ ਈਸਵੀ ਨੂੰ ਚਮਕੌਰ ਗੜ੍ਹੀ ਦੇ ਸ਼ਹੀਦ ਹੁੰਦੇ ਆ। ਉਦੋਂ ਫਿਰ ਆਪਾਂ ਠੰਡ ਬੜੀ ਹੁੰਦੀ ਹੈ, ਇਸ ਕਰਕੇ ਆਪਾਂ ਪਹਿਲਾ ਜਿਹੜਾ ਵਾ ਨਗਰ ਕੀਰਤਨ ਚਮਕੌਰ ਦੇ ਸ਼ਹੀਦਾਂ ਨੂੰ ਸਮਰਪਿਤ।
ਅੱਛਾ ਜੀ। ਅੱਛਾ ਜੀ।
ਜਿੰਨੇ ਵੀ ਚਮਕੌਰ ਦੇ ਵਿੱਚ ਸ਼ਹੀਦ ਹੋਏ ਆ ਨਾ, ਆਪਣਾ ਚਾਲੀ ਸਿੰਘ ਸ਼ਹੀਦ ਹੋਏ, ਉਹਨਾਂ ਸਾਰੇ ਸ਼ਹੀਦਾਂ ਨੂੰ ਸਮਰਪਿਤ ਆਪਾਂ ਜਿਹੜਾ ਨਗਰ ਕੀਰਤਨ ਆ, ਇਹ ਇਕੱਤੀਵਾਂ ਨਗਰ ਕੀਰਤਨ।
ਅੱਛਾ ਜੀ। ਤੇ ਕਿੱਥੋਂ ਸ਼ੁਰੂ ਕਰਦੇ?
ਇਹ ਜੀ ਮੈਂ ਮੈਂ ਉਦੋਂ ਫੌਜ 'ਚ ਹਾਂ ਤੇ ਮੈਂ ਫੌਜ 'ਚ ਉਦੋਂ ਛੁੱਟੀ ਆਇਆ ਕੋਨਾ ਨਾ ਉੱਨੀ ਸੌ ਚੁਰਾਨਵੇਂ 'ਚ ਪਹਿਲਾ ਨਗਰ ਕੀਰਤਨ ਮੈਂ ਕਰਦਾ।
ਹਾਂਜੀ। ਅੱਛਾ ਜੀ।
ਪਹਿਲਾਂ ਵਿਸਾਖੀ ਦਾ ਮਨਾਉਂਦੇ ਹੁੰਦੇ ਸੀ, ਉਸ ਤੋਂ ਬਾਅਦ ਸਿੱਧਾ ਹੀ ਆਪਾਂ ਫਿਰ ਇਹ ਚਮਕੌਰ ਦੇ ਸ਼ਹੀਦਾਂ ਸਮਰਪਿਤ। ਉਸ ਤੋਂ ਬਾਅਦ ਇਹ ਜਿਹੜਾ ਰੂਟ ਆ ਪਿੰਡ ਕੈਰੋਂ ਨੰਗਲ ਤੋਂ ਚੱਲੇਗਾ।
ਅੱਛਾ।
ਆਪਣੇ ਪਿੰਡ ਕੈਰੋਂ ਨੰਗਲ ਵਿੱਚ ਦੋ ਪੜਾਅ,
ਠੀਕ ਹੈ ਜੀ।
ਇਹ ਦੋ ਪੜਾਅ ਤੋਂ ਹੁੰਦਾ ਹੋਇਆ ਫਿਰ ਕੈਰੋਂ ਨੰਗਲ ਤੋਂ ਡੈਰੀ ਕੇ ਪਹੁੰਚੇਗਾ।
ਹਾਂਜੀ। ਅੱਛਾ।
ਡੈਰੀ ਤੋਂ ਪਹੁੰਚ ਕੇ ਬਾਬੋਵਾਲ, ਉੱਥੇ ਸਾਰਾ ਲੰਗਰ ਦਾ ਪ੍ਰੋਗਰਾਮ ਹੈ। ਉੱਥੇ ਬਾਬੋਵਾਲ ਪਹੁੰਚੇਗਾ, ਬਾਬੋਵਾਲ ਤੋਂ ਟਾਹਲੀ ਸਾਹਿਬ, ਟਾਹਲੀ ਸਾਹਿਬ ਤੋਂ ਇਹ ਪਹੁੰਚੇਗਾ ਫੱਤੂ ਭੀਲਾ, ਫੱਤੂ ਭੀਲੇ ਦਾ ਸਜਾਦਾ, ਸਜਾਦੇ ਤੋਂ ਬਾਅਦ ਚਮੰਡਾ ਦੇਵੀ, ਚਮੰਡਾ ਦੇਵੀ ਤੋਂ ਬਾਅਦ ਕੱਥੂ ਨੰਗਲ ਜਨਮ ਸਥਾਨ ਬਾਬਾ ਬੁੱਢਾ ਜੀ।
ਅੱਛਾ ਜੀ।
ਉਸ ਤੋਂ ਬਾਅਦ ਇਹ ਉੱਥੋਂ ਚੱਲੇਗਾ ਤੇ ਇਹ ਹੈਗਾ ਬੇਗੇਵਾਲ ਪਹੁੰਚੇਗਾ। ਬੇਗੇਵਾਲ ਤੋਂ ਹਰੀਆਂ, ਹਰੀਆਂ ਤੋਂ ਬਾਅਦ ਇਹ ਹੈਗਾ ਆਏਗਾ ਮਜੀਠਾ, ਮਜੀਠੇ ਤੋਂ ਬਾਅਦ ਦਾਦੂਪੁਰਾ, ਦਾਦੂਪੁਰਾ ਤੋਂ ਬਾਅਦ ਇਹ ਸੰਗਤਪੁਰਾ, ਸੰਗਤਪੁਰਾ ਵਾਇਆ ਹੁੰਦਾ ਹੋਇਆ ਇਹ ਢੰਡ ਕਿਸੇ ਕਿਸੇ ਹਾਂਜੀ ਝੰਡੇਰ, ਇਹ ਝੰਡੇਰ ਉਧਰ ਪਹੁੰਚੇਗਾ।
ਹਾਂਜੀ। ਝੰਡੇਰ। ਹਾਂਜੀ।
ਉਧਰ ਫਿਰ ਸਿੱਧਾ ਪੱਕਾ ਸ਼ਹਿਰ ਜਿਹਨੂੰ ਆਪਾਂ ਚਮਿਆਰੀ ਬੋਲਦੇ ਹਾਂ, ਆ ਉਧਰ ਜਾਵੇਗਾ।
ਅੱਛਾ, ਚਮੈਰੀ ਬੋਲਦੇ।
ਉਸ ਤੋਂ ਬਾਅਦ ਸਿੱਧਾ ਇਹ ਗੱਗੋਮਾਹਲ ਦੀ ਧਰਤੀ ਤੇ ਪਹੁੰਚੇਗਾ।
ਅੱਛਾ, ਤੇ ਸੰਪੂਰਨ ਕਿੱਥੇ?
ਸੰਪੂਰਨ ਉੱਥੇ ਗੱਗੋਮਾਹਲ ਹੋਏਗਾ, ਫਿਰ ਆ ਉੱਥੋਂ ਆ ਮਤਲਬ ਰਾਤ ਹੀ ਆਪਾਂ ਆ ਜਾਂਦੇ ਹਾਂ।
ਅੱਛਾ, ਸੰਪੂਰਨ ਉੱਥੇ ਅਰਦਾਸ ਬੇਨਤੀ ਫਿਰ ਉੱਥੇ।
ਹਾਂ, ਅਰਦਾਸ ਬੇਨਤੀ ਉੱਥੇ ਆਉਂਦੇ, ਉੱਥੇ ਪੰਜ ਸੱਤ ਚਾਰ ਪੰਜ ਦਿਨ ਮੇਲਾ ਰਹਿੰਦਾ ਉੱਥੇ।
ਅੱਛਾ ਜੀ।
ਬਹੁਤ ਤਗੜਾ ਮਤਲਬ ਗੁਰਦੁਆਰਾ ਸਾਹਿਬ ਬਣਿਆ, ਦੇਖਿਆ ਹੋਣਾ ਉਹ, ਮਤਲਬ ਘੱਟੋ ਘੱਟ ਦਸਾਂ ਬਾਰਾਂ ਕਿੱਲਿਆਂ ਦੇ ਵਿੱਚ ਉਹ ਗੁਰਦੁਆਰਾ ਸਾਹਿਬ ਹੈ।
ਹਾਂਜੀ ਹਾਂਜੀ, ਬ- ਬਿਲਕੁਲ ਜੀ।
ਉੱਥੇ ਮਤਲਬ ਹੈ ਵੀ ਬਾਬਾ ਨਾ ਮਤਲਬ ਆਨੰਦਗੜ੍ਹ ਕਿਲ੍ਹੇ ਵਾਲਿਆਂ ਦੀ ਸੇਵਾ ਚੱਲਣ ਦੀ। ਇਹ ਸਾਡਾ ਜੀ ਰੋਡ ਆ ਤੇ ਇਕੱਤੀਆਂ ਨਗਰ ਕੀਰਤਨ ਆ ਹਰ ਸਾਲ ਦੀ ਤਾਂ ਆਪਾਂ।
ਜੀ। ਕੁਛ ਆਪ ਸੰਗਤਾਂ ਨੂੰ ਕੁਛ ਮੈਸੇਜ ਸੰਦੇਸ਼ ਲਾਉਣਾ ਚਾਹੋਗੇ ਵੀ ਸੰਗਤਾਂ?
ਮਾਨ ਹਾਂਜੀ, ਮੈਂ ਇਹ ਸੰਗਤਾਂ ਨੂੰ ਅਹ, ਮਤਲਬ ਸੰਦੇਸ਼ ਦੇਣਾ ਵਾਂ ਕਿ ਜਿਸ ਤਰ੍ਹਾਂ ਆਪਾਂ ਸਾਡੇ ਗੁਰੂ ਸਾਹਿਬ ਜਦੋਂ ਚੱਲਦੇ ਸਨ, ਗੁਰੂ ਗੋਬਿੰਦ ਸਿੰਘ ਮਹਾਰਾਜ, ਤੇ ਪਹਿਲਾਂ ਗੁਰੂ ਸਾਹਿਬ ਚੱਲਦੇ, ਉਹਨਾਂ ਬਾਅਦ ਪਹਿ- ਪਹਿਲਾਂ ਸਿੰਘ ਚੱਲਦੇ ਸਨ, ਪੰਜ ਮੁਕਤੇ ਪੰਜ ਪਿਆਰੇ, ਇਹ ਮਤਲਬ ਚੱਲਦੇ ਸਨ।
ਹਾਂਜੀ।
ਤੇ ਸਾਨੂੰ ਉੱਥੋਂ ਸੇਧ ਮਿਲਦੀ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਏਦਾਂ ਹੀ ਹੈ ਜਿੱਦਾਂ ਉਹ ਚੱਲਦੇ ਸੀ, ਏਦਾਂ ਵੀ ਗੁਰੂ ਗ੍ਰੰਥ ਸਾਹਿਬ ਦੀ ਪੰਜਾਂ ਪਿਆਰਿਆਂ ਦੀ ਸੱਤਰ ਛਾਇਆ, ਧੰਨ ਗੁਰੂ ਗ੍ਰੰਥ ਸਾਹਿਬ ਸੱਤਰ ਛਾਇਆ, ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਇਹ ਨਗਰ ਕੀਰਤਨ ਚੱਲੇਗਾ। ਔਰ ਇਹ ਸਿੱਖ ਸੰਗਤ ਨੂੰ ਸਭ ਤੋਂ ਇਹ ਵੱਡਾ ਸ- ਸੰਦੇਸ਼ ਆ ਕਿ ਜਿੱਦਾਂ ਗੁਰੂ ਸਾਹਿਬ ਨੇ ਅੰਮ੍ਰਿਤਧਾਰੀ ਅੰਮ੍ਰਿਤ ਛਕਾਇਆ ਕਿ ਸਾਨੂੰ ਇੱਕ ਸ਼ਸਤਰਧਾਰੀ ਬਣਾਇਆ,
ਹਾਂਜੀ। ਬਿਲਕੁਲ।
ਕਿ ਮਹਾਰਾਜ ਸਿੰਘ ਸ਼ਸਤਰਧਾਰੀ ਜੀ ਹਮਾਰੇ ਪੀਰ, ਇਹ ਪੀਰ ਦਾ ਜਗ੍ਹਾ ਵਰਤਿਆ ਜਾਂਦਾ, ਕੋਈ ਜਿੰਨਾ ਚਿਰ ਸ਼ਸਤਰ ਨਾ ਹੋਵੇ ਓਨਾ ਤੱਕ ਆਪਾਂ ਕੋਈ ਜਾਦੂ ਨਹੀਂ ਕਰ ਸਕਦੇ।
ਹੂੰ। ਬਿਲਕੁਲ ਜੀ, ਬਿਲਕੁਲ ਸਹੀ ਹੈ।
ਹਾਂਜੀ, ਤੇ ਸਾਰੇ ਸਾਨੂੰ ਇਹ ਸੰਦੇਸ਼ਾ ਦਿੰਦੇ ਆ, ਸੰਦੇਸ਼ਾ ਦਿੰਦੇ ਕਿ ਅੰਮ੍ਰਿਤਧਾਰੀ ਹੋ, ਦਸਤਾਰ ਵਾਲੇ ਬਣੋ ਤੇ ਫਿਰ ਗੁਰੂ ਸਾਹਿਬਾਂ ਵਾਲਾ ਬਾਣਾ ਪਾਓ ਤੇ ਗੁਰੂ ਸਾਹਿਬ ਵਾਲੇ ਅੰਮ੍ਰਿਤ ਛਕੋ ਤੇ ਸਿੰਘ ਸਜੋ।
ਗੁਰੂ ਵਾਲੇ ਬਣੋ। ਠੀਕ ਹੈ ਬਾਬਾ ਜੀ, ਚਲੋ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ।